ਓਏ ਹੋਏ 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 ਹੋਏ, ਸੇਲ ਦਾ ਮਤਲਬ ਵੱਡੀ ਸੇਲ। ਆਹ ਦੇਖੋ,
5-500 ਵਾਲੇ ਲੈ ਜਾਓ 100-100 ਰੁਪਏ ਚ, 3-3 ਹਜ਼ਾਰ ਵਾਲੇ ਲੈ ਜਾਓ 5-5 ਹਜ਼ਾਰ ਚ।
500 ਰੁਪਏ।
500 ਰੁਪਏ ਜੇ ਵੀ।
ਆ 500 ਰੁਪਏ।
ਲਓ ਤਾਂ 12-1200 ਦੇ ਵੈਲਵਟ ਦੇ ਸੂਟ ਇੱਥੇ 3-300 ਚ, 3-300 ਰੁਪਏ ਚ।
3-300 ਰੁਪਏ, 3-300। ਕੋਈ ਦਿੰਦਾ 2000 ਦੇ ਦੋ, ਆ ਚੱਕੋ 450। ਆਹ ਦੇਖੋ, ਮੋਰਾਂ ਦੇ ਸੂਟ ਵੀ 450। ਆ ਗਲਾ ਦੇਖੋ, ਇੱਧਰ ਬਾਜੂ ਦੇਖੋ, ਪੂਰਾ ਫਰੰਟ ਪੈਨਲ ਦੇਖੋ, ਉਹ ਇਹ ਚ ਡਿਜ਼ਾਈਨ ਦੇਖੋ, 500 ਰੁਪਏ।
ਹਾਂਜੀ, ਉਹ ਰੇਟ ਦੱਸੋ।
ਆ ਬਾਈ ਜੀ 1500, 1800, 2000 ਬਿਲਕੁਲ ਨਹੀਂ ਦੇਣਾ।
ਹਾਂਜੀ
ਸੇਲ ਦਾ ਮਤਲਬ ਵੱਡੀ ਸੇਲ। 800 ਰੁਪਏ ਦਾ ਦੀਵਾਲੀ ਧਮਾਕਾ।
ਜੀ,
800 ਹਜ਼ਾਰ ਵਾਲਾ ਸੂਟ ਚੱਕੋ 425 ਰੁਪਏ। ਐਦਾਂ ਦਾ ਬ੍ਰਾਂਡਡ ਸੂਟ ਭਾਜੀ, ਇੱਕ ਰੰਗ, ਦੋ ਰੰਗ, 10 ਰੰਗ, ਜਿੰਨੇ ਮਰਜ਼ੀ ਰੰਗ ਲਓ, 2-2000 ਰੁਪਏ ਦਾ ਸੂਟ ਕਰ ਲਓ ਭਾਜੀ।
ਹਾਂਜੀ
ਹੈਵੀ ਡਰੈਸਾਂ ਪਲਾਜੋ ਦੇ ਨਾਲ, ਐਦਾਂ ਦੇ ਪੀਸ ਜਿਹੜੇ ਬਾਜ਼ਾਰਾਂ 'ਚ 2-2000, 25-2500 ਹੈ ਨਾ, ਇੱਥੇ ਸੇਲ ਲਾਈ ਪਈ ਹੈ।
ਹਾਂਜੀ, ਹਾਂ,
ਗੱਲਾਂ ਨਹੀਂ ਕਰਦੇ, ਵੱਡਾ ਫੇਰਾ 600 ਰੁਪਏ, 200 ਰੁਪਏ ਸੂਟ ਦੇ ਰਿਹਾ ਭਾਜੀ, ਬੰਡਲਾਂ ਦੇ ਬੰਡਲ ਹੈ।
ਕੱਪੜਾ 100-100 ਰੁਪਏ ਚ। ਆ ਦੇਖੋ, ਲਓ ਤਾਂ 350 ਦੇ ਵਿੱਚ।
ਆਹ ਦੇਖ ਲਓ,
ਆ ਦੇਖੋ ਪੂਰੇ ਬੁਲਬੁਲ ਦੇ ਬੱਚੇ,
ਆਹ ਚੱਕੋ, ਦੇਖੋ 350, 350 ਪੂਰਾ ਕਰੇਬ ਦੇ ਉੱਪਰ ਸੂਟ
1495 ਰੇਟ ਹੈ ਨਾ।
ਚੱਕੋ 450 ਰੁਪਏ। ਫਰੰਟ ਦੇਖ ਲਓ, ਇਹੀ ਬਾਜ਼ਾਰ 'ਚ 1500 ਦੇ ਦੋ, ਕੋਈ ਦਿੰਦਾ 2000 ਦੇ ਦੋ, ਆ ਚੱਕੋ 450। ਕਾਲਾ ਸੂਟ, ਕਾਲਾ ਦੁਪੱਟਾ, ਨੇਰੀ ਬੰਦੀ ਹੈ ਰੇਟਾਂ ਦੀ ਭਾਜੀ।
ਹਾਂਜੀ ਜੀ,
ਚਾਕਲੇਟ ਦਾ 500 ਦਾ ਕਰਤਾ ਯਾਰ। ਪਸ਼ਮੀਨਾ ਦਾ ਸੂਟ ਕਢਾਈ ਕੀਤਾ, ਉਹ ਨਾਲੇ ਸ਼ੋਲ ਵੀ ਫ੍ਰੀ ਸੂਟ ਦੇ। 800 ਹਜ਼ਾਰ ਵਾਲਾ ਸੂਟ ਚੱਕੋ 425 ਰੁਪਏ, 500 ਰੁਪਏ।
500 ਰੁਪਏ ਜੇ ਵੀ।
ਆ 500 ਰੁਪਏ।
ਲਓ ਤਾਂ ਦੇਖ,
ਆ ਦੇਖੋ, ਬਾਬੇ ਨੇ ਧਮਾਕਾ ਪਾਤਾ, 500 ਰੁਪਏ ਸੂਟ ਲਿਆਤਾ, ਉਹ ਵੀ ਸੈਲੀਬ੍ਰਿਟੀ ਆਰਟੀਕਲ। ਆਹ ਦੇਖੋ ਸੂਟ, ਉਹ ਵੀ ਔਰਗੈਂਜ਼ਾ ਦੇ ਹੈਵੀ। ਸੇਲ ਦਾ ਮਤਲਬ ਵੱਡੀ ਸੇਲ। 800 ਰੁਪਏ ਦਾ ਸਾਜੀ।
ਲਓ ਆਹ ਦੇਖੋ ਵੀ ਇਹਦਾ ਤਾਂ ਬਲੈਕ ਚੱਲਦੀ, ਬਲੈਕ 1500 1600, ਪਰ ਇੱਥੇ 500 ਚ, 500 ਚ।
ਉਹ ਭਾਜੀ ਗਲਾ ਘੇਰਾ, ਇਹਨੂੰ ਛੱਡੋ। ਵੈਲਵਟ ਦਾ ਸੂਟਾਂ ਵੱਡਾ ਫਾਇਦਾ। ਆ ਲੋ ਵੈਲਵਟ ਦਾ ਸੂਟ 300 ਰੁਪਏ, ਆ ਲੋ 300 ਰੁਪਏ
ਆਹ ਦੇਖੋ ਬ੍ਰਾਂਡਡ ਪੀਸ ਆ, ਕਲਰ ਇਹਦੇ ਵਿੱਚ ਬਹੁਤ ਆ, ਕੋਈ 2200 ਮੰਗਦਾ, ਕੋਈ 2500, ਇੱਥੋਂ ਲੈ ਜਾਓ। ਲਓ
ਭਾਜੀ 900 ਰੁਪਏ ਚ। ਓਏ ਹੋਏ ਹੋਏ ਹੋਏ, ਗਰਲਿਸ਼ ਪੀਸ।
ਦੁਪੱਟਾ ਵੀ ਚੈੱਕ ਕਰ ਲਓ।
ਆ ਚੱਕੋ 800 ਰੁਪਏ ਦਾ, ਪਿਓਰ ਬਰਬਰੀ ਦੇ ਉੱਪਰ।
ਲਓ ਹਾਂਜੀ
ਆਹ ਦੇਖੋ ਦੁਪੱਟਾ ਨਾਲ ਪੂਰਾ ਲੱਦਿਆ ਹੋਇਆ ਬਾਈ ਜੀ।
ਜੀ,
ਇਹੀ 2200, ਇਹੀ 2500, 1000 ਰੁਪਏ ਦਾ ਸੂਟ।
ਉਹ 5000 ਦਾ ਸੂਟ ਆ।
ਆਪਾਂ ਆਪਣੀਆਂ ਭੈਣਾਂ ਨੂੰ ਵੱਡੀ ਆਫਰ 'ਚ ਦੇਣ ਲੱਗੇ ਆ ਐਦਾਂ ਦਾ ਬ੍ਰਾਂਡਡ ਸੂਟ ਭਾਜੀ।
ਹਾਂਜੀ
ਇੱਕ ਰੰਗ, ਦੋ ਰੰਗ, 10 ਰੰਗ, ਜਿੰਨੇ ਮਰਜ਼ੀ ਰੰਗ ਲਓ, 2-2000 ਰੁਪਏ ਦਾ ਸੂਟ ਕਰ। ਮੈਚਿੰਗ ਦੇਖੋ, ਬਿਲਕੁਲ ਬਿਊਟੀਫੁਲ ਆਰਟੀਕਲ।
ਹਾਂਜੀ
ਉੱਪਰ ਦੇਖੋ ਪਫ ਦਾ ਕੰਮ ਕੀਤਾ ਹੈ, ਨਾਲ ਪੈਚ ਵਰਕ ਦਾ ਕੰਮ ਕੀਤਾ ਹੈ।
ਹਾਂਜੀ, ਹਾਂਜੀ,
ਦੁਪੱਟਾ ਦੇਖੋ ਫੁੱਲ ਪਿਓਰ। 1395 ਦਾ ਸੂਟ 700 ਰੁਪਏ ਦਾ ਕਰਤਾ ਹੈ। ਗਲਾ ਕੱਢਿਆ ਹੋਇਆ, ਸਲਵਾਰ ਦੇ ਪੌਂਚੇ ਨਾਲ ਚੁੰਨੀ ਫੁੱਲ ਪਿਓਰ ਦੀ ਓਰੀਜਨਲ, 700 ਰੁਪਏ ਦਾ ਸੂਟ ਭਾਜੀ।
ਇਹ ਵੀ 700 ਚ।
ਭਾਜੀ ਵੱਡਾ ਫਾਇਦਾ। ਆਹ ਦੇਖੋ ਸੂਟ, ਓਏ ਹੋਏ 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 ਹੋਏ, ਆਹ ਦੁਪੱਟਾ ਨਾਲ ਭਾਜੀ 550 ਰੁਪਏ ਦਾ ਸੂਟ ਕਰ।
ਲਓ ਤਾਂ
ਪੀਸ ਦੇਖ ਲਓ, ਫਰੰਟ ਦੇਖ ਲਓ।
ਜੀ।
ਦੁਪੱਟਾ ਬਾਜੀ ਓਰੀਜਨਲ ਫੁੱਲ ਪਿਓਰ ਹੋਊਗਾ। ਆ ਲਓ, 550 ਰੁਪਏ ਦਾ ਸੂਟ।
ਦੇਖੋ, ਰੰਗ ਚੈੱਕ ਕਰ ਲਓ।
ਧਮਾਕਾ ਸੂਟਾਂ ਦਾ। ਆਹ ਦੇਖੋ, ਮੈਂ ਕਹਿੰਦਾ ਇੱਕ ਇੱਕ ਸੂਟ ਧਮਾਕਾ, 700 ਰੁਪਏ ਦਾ ਸੂਟ ਹੈਵੀ ਕੱਢਿਆ ਕਢਾਇਆ।
ਲਓ ਤਾਂ 25 2500, 2 2000 ਰੁਪਇਆ ਸਿਲਾਈ ਹੈ ਇਹਦੀ, ਪਰ ਸਾਡੇ ਕੋਲ ਲੈ ਜਾਓ 650 ਰੁਪਏ ਚ।
600 ਰੁਪਏ ਚ।
ਲਓ, 600 ਰੁਪਏ ਚ ਦੇ।